ਇਤਿਹਾਸਕ ਮੇਲਾ ਵਿਸਾਖੀ ਤਲਵੰਡੀ ਸਾਬੋ ਦਮਦਮਾ ਸਾਹਿਬ, ਤਖਤ ਸ੍ਰੀ ਦਮਦਮਾ ਸਾਹਿਬ। ਤੁਸੀਂ ਦੇਖ ਰਹੇ ਹੋ ਕਿ ਤਿਆਰੀਆਂ, ਗੁਰਦੁਆਰਾ ਸਾਹਿਬਾਨ ਦੀ ਸਜਾਵਟ ਪੂਰੇ ਜ਼ੋਰਾਂ ਤੇ ਹੈ। ਅੱਜ 9 ਅਪ੍ਰੈਲ ਹੈ, ਪਰ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ ਹਨ ਤੇ ਮੇਲੇ ਦੇ ਪ੍ਰਤੀ, ਵਿਸਾਖੀ ਦੇ ਪ੍ਰਤੀ ਬਹੁਤ ਜ਼ਿਆਦਾ ਉਤਸ਼ਾਹ ਹੈ। ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਗਾਹਕਾਂ ਨੂੰ ਆਕਰਸ਼ਿਤ ਕਰਨ ਲਈ ਸੇਲ ਦੇ ਸਟਿੱਕਰ ਲਾਏ ਹੋਏ ਹਨ ਤੇ ਮੇਲੇ ਦੇ ਵਿੱਚ ਸੇਵਾ ਭਾਵਨਾ, ਲੰਗਰਾਂ ਦੀ ਸੇਵਾ ਨੌਜਵਾਨ ਕਰ ਰਹੇ ਹਨ। ਗੁਰਦੁਆਰਾ ਸਾਹਿਬਾਨ ਦੀ ਬਹੁਤ ਸ਼ਾਨਦਾਰ ਡੈਕੋਰੇਸ਼ਨ ਕੀਤੀ ਗਈ ਹੈ ਤਾਂ ਜੋ ਨਿਹੰਗ ਸਿੰਘ ਗੁਰੂ ਦੀ ਲਾਡਲੀਆਂ ਫੌਜਾਂ ਬਾਣੇ ਦੇ ਵਿੱਚ ਤੇ ਨਾਲ ਨਾਲ ਖਰੀਦੋ ਫਰੋਖਤ, ਤਰ੍ਹਾਂ ਤਰ੍ਹਾਂ ਦੀਆਂ ਵੰਨ ਸੁਵੰਨੀਆਂ ਚੀਜ਼ਾਂ ਦੀਆਂ ਸਟਾਲਾਂ ਦੇਖਣ ਨੂੰ ਮਿਲ ਰਹੀਆਂ ਹਨ। ਤੇ ਅੱਜ 9 ਤਰੀਕ ਹੋਣ ਦੇ ਬਾਵਜੂਦ ਵੀ ਕਾਫੀ ਰਾਤ ਨੂੰ ਇਕੱਠ ਹੈ, ਕਾਫੀ ਸੰਗਤਾਂ ਆਈਆਂ ਹੋਈਆਂ ਹਨ। ਮੀਨਾਕਾਰੀ ਦਾ ਬਹੁਤ ਹੀ ਸੋਹਣਾ ਦੇਖ ਰਹੇ ਹੋ ਤੁਸੀਂ, ਬਾਜ਼ਾਰ ਸਜਿਆ ਹੋਇਆ ਹੈ। ਕਰੋਕਰੀ ਦਾ ਬਹੁਤ ਸਾਰਾ ਸਮਾਨ ਦੇਖਣ ਨੂੰ ਮਿਲ ਰਿਹਾ ਹੈ। ਕੱਪ, ਕੱਚ ਦੇ ਗਿਲਾਸ ਤੇ ਤੁਸੀਂ ਦੇਖੋ ਤਰ੍ਹਾਂ ਤਰ੍ਹਾਂ ਦੀਆਂ ਆਈਟਮਾਂ, ਮਰਤਬਾਨ, ਆਹ ਵੀ ਕੁਛ ਸੋਡਾ, ਗੰਨੇ ਦਾ ਰੌ, ਗੰਨੇ ਦਾ ਰਸ ਤੇ ਫਿਰ ਕਰੋਕਰੀ ਦੀਆਂ ਕਾਫੀ ਆਈਟਮਾਂ ਤੁਸੀਂ ਦੇਖੋ। ਇਹਦਾ ਕਾਫੀ ਰਸ਼ ਆ ਇਹਨਾਂ ਦੀਆਂ ਦੁਕਾਨਾਂ ਤੇ, ਬਹੁਤ ਸਾਰਾ ਸਮਾਨ ਆਇਆ। ਜਦੋਂ ਆਪਾਂ ਕਹਿੰਦੇ ਹੁੰਦੇ ਹਾਂ ਮੇਲੇ ਦੇ ਅਖੀਰ ਵਿੱਚ ਫਿਰ ਸਾਨੂੰ ਬਚਿਆ ਖੁਚਿਆ ਸਮਾਨ ਮਿਲਦਾ, ਤੇ ਹੁਣ ਜਿਹੜਾ ਹੈਗਾ ਕਾਫੀ ਸਮਾਨ ਜਿਹੜਾ ਮਿਕਦਾਰ ਦੇ ਵਿੱਚ ਤਾਜ਼ਾ ਸਮਾਨ ਆ ਪਿਆ ਹੈ। ਤੁਸੀਂ ਦੇਖ ਰਹੇ ਹੋ ਬਹੁਤ ਹੀ ਕਾਫੀ ਵੰਨਗੀਆਂ ਦੇ ਵਿੱਚ ਸਮਾਨ ਦੇਖਣ ਨੂੰ ਮਿਲ ਰਿਹਾ ਹੈ। ਆਓ ਤੁਸੀਂ ਵੀ ਵਿਸਾਖੀ ਦੀਆਂ ਰੌਣਕਾਂ ਵਿੱਚ ਵਾਧਾ ਕਰੋ। ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੁਹਾਡੇ ਸਾਰਿਆਂ ਦੀ ਉਡੀਕ ਕਰ ਰਹੀ ਹੈ। ਦਰਸ਼ਨ ਦਿਦਾਰੇ ਕਰੋ ਤੇ ਸੰਗਤਾਂ ਦਾ ਆਨੰਦ ਲਓ, ਮੇਲੇ ਦਾ ਆਨੰਦ ਲਓ। ਦੂਰੋਂ ਦੂਰੋਂ ਦੁਕਾਨਦਾਰ, ਗੱਲ ਕਰ ਰਿਹਾ ਸੀ ਮੈਂ, ਬਹੁਤ ਦੂਰੋਂ ਦੂਰੋਂ ਇੰਡੀਆ ਤੋਂ ਆਉਂਦੇ ਨੇ, ਕਿਉਂਕਿ ਬਹੁਤ ਵੱਡੇ ਮੇਲਿਆਂ ਦੇ ਵਿੱਚੋਂ ਮੇਲਾ ਹੈ ਇਹ ਤਲਵੰਡੀ ਸਾਬੋ ਦੀ ਵਿਸਾਖੀ। ਤੇ ਦੋਸਤੋ, ਬਾਕੀ ਇਸ ਮੇਲੇ ਦੀ ਬੜੀ ਵਿਲੱਖਣਤਾ ਹੈ। ਫਿਰ ਤੁਸੀਂ ਦੇਖੋ ਸ਼ਾਪਿੰਗ ਹੋ ਰਹੀ ਹੈ, ਤਲਵੰਡੀ ਸਾਬੋ, ਚੰਡੋਲ ਦੇਖੋ ਕਿਸ ਤਰ੍ਹਾਂ ਰਾਤ ਨੂੰ ਮਨਮੋਹਕ ਲਾਈਟਾਂ ਦੇ ਵਿੱਚ ਘੁੰਮ ਰਹੀ ਹੈ ਚੰਡੋਲ। ਤੇ ਹੋਰ ਬਹੁਤ ਸਾਰੇ ਜਿਹੜੇ ਝੂਲੇ ਝੂਟੇ ਦੇਖਣ ਨੂੰ ਮਿਲ ਰਹੇ ਨੇ। ਆਹ ਸਾਡੇ ਦੁਕਾਨਦਾਰ ਜਿਹੜੇ ਹੈਗੇ ਆ, ਤੁਰਦੇ ਫਿਰਦੇ ਦੁਕਾਨਦਾਰ ਸੜਕਾਂ 'ਤੇ, ਬੱਚਿਆਂ ਵਾਲੀਆਂ ਨਿੱਕੀਆਂ ਨਿੱਕੀਆਂ ਆਈਟਮਾਂ, ਗੁਬਾਰੇ, ਛੋਟੀਆਂ ਛੋਟੀਆਂ ਆਈਟਮਾਂ ਨੂੰ ਬੜੀਆਂ ਸਸਤੀਆਂ ਨੇ ਇਹ, ਅਤੇ ਬੱਚੇ ਇਹਨਾਂ ਨਾਲ ਬੜਾ ਖੁਸ਼ ਹੁੰਦੇ ਨੇ। ਤੁਸੀਂ ਦੇਖ ਰਹੇ ਹੋ ਕਿ ਜਗਮਗਾਉਂਦੀਆਂ, ਟਿਮਟਿਮਾਉਂਦੀਆਂ। ਅਤੇ ਇਹ ਦੇਖੋ ਵਿਸਾਖੀ ਦੇ ਗੇਟ ਬਣਾਏ ਜਾ ਰਹੇ ਨੇ, ਉੱਪਰ ਤਿਆਰੀਆਂ ਹੋ ਰਹੀਆਂ ਹਨ। ਅਤੇ ਤਲਵੰਡੀ ਸਾਬੋ ਦਾ ਸਵਾਗਤੀ ਬਹੁਤ ਅਟਰੈਕਸ਼ਨ ਖੰਡੇ ਵਾਲਾ ਚੌਂਕ ਸਜਾਇਆ ਗਿਆ ਹੈ। ਆਓ ਸਾਰੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਵਿਸਾਖੀ ਦੀਆਂ ਖੁਸ਼ੀਆਂ।